ਸਤਿ ਸ੍ਰੀ ਅਕਾਲ ਜੀ ਵੀਰੋ ਤੇ ਭੈਣੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਬੱਚਿਆਂ ਨੂੰ ਬਹੁਤ ਬਹੁਤ ਪਿਆਰ। ਅੱਜ ਬੇਬੇ ਦੀ ਰਸੋਈ ਵਿੱਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬੇਬੇ ਦੀ ਰਸੋਈ ਦੇ ਵਿੱਚ ਬਣਾ ਰਹੇ ਹਾਂ Seviyan. Seviyan ਬਣਾਵਾਂਗੇ ਇਹ ਆਪਾਂ ਘਿਓ ਵਾਲੀਆਂ Seviyan. ਤੇ ਘਿਓ ਵਾਲੀਆਂ Seviyan ਦੇ ਬਣਾਉਣ ਦੇ ਲਈ ਆਪਾਂ ਪਹਿਲਾਂ Seviyan ਲੈਤੀਆਂ ਨੇਗੀਆਂ। ਇੱਕ ਕੌਲੀ ਆਪਣੀ Seviyan ਦੀ ਹੈਗੀ ਤੇ ਅੱਧੀ ਕੁ ਕੌਲੀ ਆਪਾਂ ਖੰਡ ਦੀ ਲੈਤੀ ਹੈਗੀ ਤੇ ਇਹ ਆਪਾਂ ਕਾਜੂ ਤੇ ਬਦਾਮ ਲੈਤੇ ਨੇਗੇ। ਤੇ ਆਪਾਂ ਇੱਕ ਚਮਚਾ ਇੱਧਰ ਘਿਓ ਦਾ ਪਾ ਲਿਆ। ਆਹ ਚਮਚਾ ਹੈਗਾ ਆਪਣੇ ਕੋਲੇ ਵੱਡਾ, ਆਪਾਂ ਇਹ ਘਿਓ ਦਾ ਪਾ ਲਿਆ। ਇਹਦੇ ਵਿੱਚ ਪਹਿਲਾਂ ਸਭ ਤੋਂ ਆਪਾਂ ਰੋਸਟਡ ਕਰ ਦਿਆਂਗੇ ਕਾਜੂ ਤੇ ਬਦਾਮ। ਕਾਜੂ ਤੇ ਬਦਾਮ ਜਦੋਂ ਰੋਸਟਡ ਹੋ ਗਏ, ਨਾਲ ਹੀ ਆਪਾਂ Seviyan ਰੋਸਟਡ ਕਰ ਲਾਂਗੇ। ਇਹ ਆਪਾਂ ਪੰਜ ਕੁ ਮਿੰਟ ਦੇ ਲਈ ਬਸ ਰੋਸਟਡ ਕਰ ਲਾਂਗੇ। ਤੇ ਹੋ ਹੋ ਗਏ ਰੋਸਟਡ ਤਾਂ ਆਪਣੇ ਪੜਾਕੇ ਪੈਣ ਲੱਗ ਗਏ ਇਹਨਾਂ ਦੇ ਤਾਂ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ Seviyan. Seviyan ਇਹਦੇ ਨਾਲ ਹੀ ਰੋਸਟਡ ਕਰ ਲਾਂਗੇ। ਇਹ ਆਪਣੇ ਘਰ ਦੀਆਂ Seviyan ਨੇ, ਆਪਾਂ ਘਰੇ ਜਿਹੜੀਆਂ ਵੱਟੀਆਂ ਸੀ ਮਸ਼ੀਨ ਦੇ ਨਾਲ, ਉਹੀ Seviyan ਨੇ ਇਹ। ਤੇ ਅੱਜ ਆਪਾਂ ਇਹ ਬਣਾਉਣ ਰਹੇ ਹਾਂਗੇ ਪਾਣੀ ਵਾਲੀਆਂ ਤੇ ਤੜਕਾ ਲਾ ਕੇ ਘਿਓ ਦਾ ਇਹ ਪਾਣੀ ਵਾਲੀਆਂ Seviyan ਬਣਾਵਾਂਗੇ। ਤੇ ਇਸ ਤੋਂ ਪਹਿਲਾਂ ਆਪਾਂ ਦੁੱਧ ਵਾਲੀਆਂ Seviyan ਬਣਾਈਆਂ ਸੀਗੀਆਂ ਤੇ ਉਹਨਾਂ ਦੀ ਰੈਸਪੀ ਵੀ ਤੁਹਾਡੇ ਤੱਕ ਪਹੁੰਚ ਚੁੱਕੀ ਆ। ਤੇ ਅੱਜ ਆਪਾਂ ਇਹ ਬਣਾ ਰਹੇ ਹਾਂਗੇ ਡਰਾਈ ਫਰੂਟ ਪਾ ਕੇ ਘਿਓ ਵਾਲੀਆਂ ਤੇ ਪਾਣੀ ਵਾਲੀਆਂ Seviyan. ਤੇ ਆਪਣੀ Seviyan ਵੀ ਥੋੜ੍ਹੀਆਂ ਜਿਹੀਆਂ ਆਪਾਂ ਬਸ ਭੁੰਨਣੀਆਂ ਸੀਗੀਆਂ, ਭੁੰਨ ਚੁੱਕੀਆਂ ਨੇਗੀਆਂ, ਕਿਉਂਕਿ ਇਹ ਆਪਾਂ Seviyan ਤਾਂ ਪਹਿਲਾਂ ਭੁੰਨੀਆਂ ਹੋਈਆਂ ਨੇਗੀਆਂ ਤੇ ਇਹ ਤਾਂ ਆਪਾਂ ਬਸ ਸਿਰਫ ਇਹਦੇ ਵਿੱਚ ਘਿਓ ਦੇ ਵਿੱਚ ਹੀ ਡਰਾਈ ਕਰਨੀਆਂ ਸੀਗੀਆਂ। ਇਹਦੇ ਨਾਲ ਥੋੜ੍ਹਾ ਜਿਹਾ ਟੇਸਟ ਵੱਧਦਾ ਸੇਵੀ ਦਾ, ਹੋਰ ਕੋਈ ਗੱਲ ਨਹੀਂ ਗੀ। ਤੇ ਇਹਦੇ ਵਿੱਚ ਥੋੜ੍ਹਾ ਜਿਹਾ ਆਪਾਂ ਪਾ ਦਾਂਗੇ ਇਲਾਇਚੀ ਪਾਊਡਰ, ਇਹ ਵੀ ਸਿਰਫ ਟੇਸਟ ਨੂੰ ਹੀ ਆ। ਤੇ ਅੱਧਾ ਕੁ ਚਮਚਾ ਆਪਾਂ ਇਹਦੇ 'ਚ ਇਲਾਇਚੀ ਪਾਊਡਰ ਦਾ ਪਾਤਾ, ਇਹਦੇ ਨਾਲ Seviyan ਦਾ ਟੇਸਟ ਵਧੂਗਾ। ਤੇ ਇਹ ਤੁਸੀਂ ਪਾ ਸਕਦੇ ਹੋ ਤੇ ਸਕਿਪ ਵੀ ਕਰ ਸਕਦੇ ਹੋ ਤੇ ਪਾ ਵੀ ਸਕਦੇ ਹੋ, ਇਹ ਤੁਹਾਡੀ ਮਰਜ਼ੀ ਹੈਗੀ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪਾਣੀ। ਪਾਣੀ ਪਾਵਾਂਗੇ ਆਪਾਂ Seviyan ਦੇ ਹਿਸਾਬ ਤੇ, ਜਿਵੇਂ ਆਪਣੇ ਕੋਲੇ ਪੌਣੇ ਕੌਲੀ Seviyan ਦੀ ਸੀਗੀ ਤੇ ਆਪਾਂ ਡੇਢ ਕੁ ਕੌਲੀ ਪਾਣੀ ਦੀ ਪਾ ਦਾਂਗੇ। ਡੇਢ ਕੁ ਕੌਲੀ ਪਾਣੀ ਦੀ ਪਾਤੀ ਤੇ ਇਹ ਇਹਦੇ ਵਿੱਚ ਹੀ ਰਿੱਝ ਜਾਣਗੀਆਂ। ਤੇ ਹੁਣ ਆਪਾਂ ਇੱਥੇ ਪਾਵਾਂਗੇ, ਇਹਦੇ ਵਿੱਚ ਹੀ ਖੰਡ ਪਾ ਦਾਂਗੇ, ਕਿਉਂਕਿ ਨਾਲ ਹੀ ਆਪਣੀ ਖੰਡ ਰਿੱਝ ਜੂਗੀ।
ਆਪਾਂ ਖੰਡ ਪਾਤੀ ਤੇ ਨਾਲ ਹੀ ਆਪਣੀ ਖੰਡ ਇਹਦੇ ਵਿੱਚ ਰਚ ਜੂ ਸਾਰੇ ਦੇ ਵਿੱਚ, ਟੇਸਟ ਵਧੀਆ ਆਊਗਾ। ਕਿਉਂਕਿ ਜਦੋਂ ਹੁਣ ਇਹ ਰੇਜਾ ਪਊਗਾ ਉਦੋਂ ਹਰ ਚੀਜ਼ ਇਹਨੇ ਵਿੱਚ ਸਮਾਉਣੀ ਆ ਆਪਦੇ Seviyan ਨੇ, ਤੇ ਇਸ ਲਈ ਆਪਾਂ ਖੰਡ ਵਿੱਚ ਪਾਤੀ, ਕਿਉਂਕਿ Seviyan ਦਾ ਮਿੱਠਾ ਤੇ ਜਿਹੜਾ ਆਪਾਂ ਦੇਸੀ ਘਿਓ ਪਾਇਆ ਤੇ ਜਿਹੜੀ ਆਪਾਂ ਇਲਾਇਚੀਆਂ ਦਾ ਪਾਊਡਰ ਪਾਇਆ, ਉਹ ਸਾਰੀ ਚੀਜ਼ ਦੀ ਫਿਰ ਇਹਦੇ ਵਿੱਚੋਂ ਖੁਸ਼ਬੂ ਆਊਗੀ ਬਹੁਤ ਵਧੀਆ। ਤੇ ਤੁਸੀਂ ਇਸ ਤਰ੍ਹਾਂ ਬਣਾ ਕੇ ਦੇਖਿਓ, Seviyan ਬਹੁਤ ਟੇਸਟੀ ਬਣਦੀਆਂ, ਕੱਲੀਆਂ ਕੱਲੀਆਂ ਬਣਨਗੀਆਂ ਇਹ। ਤੇ ਹੁਣ ਆਪਾਂ ਇਹਨੂੰ ਸਲੋ ਤੇ ਕਰਤਾ, ਤੇ ਹੁਣ ਇਹ ਸਲੋ ਤੇ ਤੇ ਪੰਜ ਸੱਤ ਮਿੰਟ ਲਈ ਆਪਾਂ ਇਹਨਾਂ ਨੂੰ ਬੰਦ ਕਰਕੇ ਰੱਖ ਦਿਆਂਗੇ, ਢੱਕਣ ਲਾ ਦਿੰਦੇ ਇਹਦਾ ਪੰਜ ਸੱਤ ਮਿੰਟ ਲਈ, ਫਿਰ ਆਪਾਂ ਦੇਖਦੇ ਹਾਂ। ਆ ਦੇਖ ਲਈਏ ਭੈਣੇ, ਆਪਾਂ ਪੰਜ ਮਿੰਟ ਹੋ ਗਏ ਰਿੱਝਦੀਆਂ ਨੂੰ ਇਹਨਾਂ ਨੂੰ। ਆ ਦੇਖੋ, ਜਿੰਨੇ ਆਪਾਂ ਨੇ ਪਾਣੀ ਪਾਇਆ ਸੀ ਸਾਰਾ ਉਹਦੇ ਵਿੱਚ ਸੋਖਤ ਹੋ ਗਿਆ ਤੇ ਇਹ ਵੀ ਬਣ ਚੁੱਕੀਆਂ ਆਪਣੀਆਂ Seviyan ਵੀ। ਤੇ ਦੇਖੋ ਕਿੰਨੀ ਸੋਹਣੀ ਸ਼ਾਈਨਿੰਗ ਆਈ ਹੈ ਆਪਣੀਆਂ Seviyan ਦੇ ਵਿੱਚ, ਕਿੰਨੀਆਂ ਸੋਹਣੀਆਂ ਖਿਲਵੀਆਂ ਖਿਲਵੀਆਂ Seviyan ਬਣੀਆਂ ਨੇ ਆਪਣੀਆਂ। ਤੇ ਹਜੇ ਭੈਣੇ ਇਹਨਾਂ ਨੂੰ ਯਾਨੀ ਕਿ ਆਪਾਂ ਪੰਜ ਸੱਤ ਦੋ ਕੁ ਮਿੰਟ ਦੇ ਲਈ ਆਪਾਂ ਇਹਨਾਂ ਨੂੰ ਢੱਕ ਕੇ ਰੱਖ ਦਿਆਂਗੇ, ਫਿਰ ਆਪਾਂ ਪਲੇਟਿੰਗ ਕਰਦੇ ਇਹਨਾਂ ਦੀ। ਦੇਖੋ ਭੈਣੇ, ਘਰ ਦੀਆਂ Seviyan ਨੇ ਇਹ, ਤੇ ਆਪਾਂ ਇਹ ਹੱਥੋਂ ਹੀ ਵੱਟੀਆਂ ਸੀ, ਤੇ ਫਿਰ ਆਪਾਂ ਇਹ ਆਪਣੇ ਇਹਨਾਂ ਨੂੰ ਪਹਿਲਾਂ ਹੱਥੀਂ ਵੱਟੀਆਂ, ਫਿਰ ਆਪਾਂ ਇਹਨਾਂ ਨੂੰ ਭੁੰਨਿਆ, ਤੇ ਫਿਰ ਆਪਾਂ ਤੁਹਾਨੂੰ ਦੁੱਧ ਵਾਲੀਆਂ ਬਣਾ ਕੇ ਦਿਖਾਈਆਂ। ਅੱਜ ਤੁਹਾਨੂੰ ਆਪਾਂ ਬਗੈਰ ਦੁੱਧ ਤੋਂ ਘਿਓ ਵਾਲੀਆਂ ਬਣਾ ਕੇ ਦਿਖਾਉਣੇ ਆ, ਦਿਖਾਈਆਂ ਨੇਗੀਆਂ। ਤੇ ਦੇਖੋ ਇਹ ਵੀ ਕਿੰਨੀਆਂ ਵਧੀਆ ਬਣੀਆਂ ਨੇ। ਤੇ ਤੁਸੀਂ ਖੰਡ ਦੀ ਜਗ੍ਹਾ ਦੇ ਉੱਤੇ ਗੁੜ ਵੀ ਪਾ ਸਕਦੇ ਹੋਗੇ ਤੇ ਮਗਰ ਸ਼ੱਕਰ ਵੀ ਪਾ ਸਕਦੇ ਹੋ। ਉਹ ਤੁਹਾਨੂੰ ਮਤਲਬ ਅਲੱਗ ਪਾਣੀ ਦੇ ਵਿੱਚ ਘੋਲਣੀ ਪਊਗੀ, ਕਿਉਂਕਿ ਸ਼ੱਕਰ ਵੀ ਅਲੱਗ ਪਾਣੀ ਦੇ ਵਿੱਚ ਪਹਿਲਾਂ ਘੋਲ ਕੇ ਤੇ ਫਿਰ ਪੁਣ ਕੇ ਪਾਈ ਜਾਂਦੀ ਆ। ਐਂ ਨਾ ਕਈ ਵਾਰ ਕੁਛ ਹੁੰਦਾ ਸ਼ੱਕਰ ਦੇ ਵਿੱਚ ਵੀ, ਗੁੜ 'ਚ ਵੀ ਹੁੰਦੇ ਨੇ ਥੱਲੇ ਕੁਛ ਨਾ ਕੁਛ, ਇਸ ਲਈ ਤੇ ਖੰਡ ਆਪਾਂ ਸਿੱਧੂ ਹੀ ਪਾ ਦਿੰਦੇ ਆਂਗੇ। ਤੇ ਉਹ ਤੁਸੀਂ ਉਸ ਤਰ੍ਹਾਂ ਜਦੋਂ ਪਾਣੀ ਜਿਹੜਾ ਪਾਣੀ ਪਾਉਣਾ, ਜਿੰਨਾ ਆਪਾਂ ਮਿਣ ਕੇ ਪਾਣੀ ਪਾਉਣਾ ਗਾ, ਜੇ ਆਪਣੀ ਇੱਕ ਕੌਲੀ Seviyan ਦੀ ਆ ਤਾਂ ਦੋ ਕੌਲੀਆਂ ਪਾਣੀ ਦੀਆਂ ਪੈ ਜਾਂਦੀਆਂ ਨੇਗੀਆਂ। ਤੇ ਇਸ ਲਈ ਤੁਸੀਂ ਜਿਹੜੀ ਚੀਜ਼ ਵੀ ਪਾਉਣੀ ਹੈ, ਗੁੜ ਚਾਹੇ ਸ਼ੱਕਰ, ਉਹ ਫਿਰ ਓਨੇ ਪਾਣੀ 'ਚ ਤੁਸੀਂ ਪਹਿਲਾਂ ਇੱਕ ਸਾਈਡ 'ਤੇ ਗਰਮ ਪਾਣੀ ਦੇ ਵਿੱਚ ਉਹਨੂੰ ਉਬਾਲ ਲਿਓ ਤੇ ਫਿਰ ਤੁਸੀਂ Seviyan ਦੇ ਵਿੱਚ ਪਾ ਲਿਓ। ਆਹ ਦੇਖੋ ਆਪਣੇ Seviyan ਕਿੰਨੀਆਂ ਸੋਹਣੀਆਂ ਬਣ ਕੇ ਰੈਡੀ ਹੋਈਆਂ ਨੇਗੀਆਂ, ਕਿੰਨੀਆਂ ਸੋਹਣੀਆਂ ਬਣੀਆਂ ਨੇਗੀਆਂ। ਤੇ ਹੁਣ ਆਪਾਂ ਖਾਂਦੇ ਆਂਗੇ ਬਸ। ਬਹੁਤ ਟੇਸਟੀ ਬਣੀ ਆਪਾਂ ਨੇ, ਬਹੁਤ ਜ਼ਿਆਦਾ ਸਵਾਦ ਬਣੀਆਂ ਨੇ। ਦੇਸੀ ਘਿਓ ਦਾ ਫਲੇਵਰ ਉਸੇ ਤਰ੍ਹਾਂ ਹੀ ਪੂਰਾ ਵਧੀਆ ਆਉਂਦਾ Seviyan ਦੇ ਵਿੱਚੋਂ। ਜਿਹੜਾ ਆਪਾਂ ਇਲਾਇਚੀ ਪਾਊਡਰ ਪਾਇਆ ਸੀਗਾ ਤੇ ਉਹਦਾ ਫਲੇਵਰ ਵੀ ਬਹੁਤ ਵਧੀਆ ਆਉਂਦਾ ਭੈਣੇ। ਤੇ ਇਸੇ ਤਰ੍ਹਾਂ ਤੁਸੀਂ ਬਣਾਇਓ, ਬਣਾ ਕੇ ਮੈਨੂੰ ਦੱਸਿਓ ਵੀ ਤੁਹਾਡੀਆਂ Seviyan ਤੁਸੀਂ ਕਿਸ ਤਰ੍ਹਾਂ ਬਣਾਉਂਦੇ ਹੋ। ਮੈਂ ਇਸ ਤਰ੍ਹਾਂ ਬਣਾਉਣੀ ਆ ਭੈਣੇ ਇਹ Seviyan, ਤੇ ਤੁਸੀਂ ਇਹ Seviyan ਨੂੰ ਕਿਸ ਤਰ੍ਹਾਂ ਬਣਾਉਂਦੇ ਹੋਗੇ, ਤੁਸੀਂ ਮੈਨੂੰ ਆਪਦਾ ਸੁਝਾਅ ਦਿਆ ਕਰੋ ਕਮੈਂਟਾਂ ਦੇ ਵਿੱਚ, ਤੇ ਮੈਨੂੰ ਵੀ ਪਤਾ ਲੱਗੇ ਮੈਂ ਰੈਸਪੀ ਸਹੀ ਬਣਾਉਣੀ ਹੈ ਜਾਂ ਗਲਤ ਬਣਾਉਣੀ ਹੈਗੀ।
ਕਿਹੜੇ ਇਲਾਕੇ 'ਚ ਕਿਵੇਂ ਬਣਦੀ ਹੈ, ਕਿਹੜੇ ਇਲਾਕੇ 'ਚ ਕਿਵੇਂ ਬਣਦੀ। ਭੈਣੇ, ਇਲਾਕਿਆਂ ਦਾ ਹਿਸਾਬ ਵੀ ਹੁੰਦਾ, ਅੱਡੋ ਅੱਡੀ ਇਲਾਕਿਆਂ ਦੇ ਹਿਸਾਬ ਨਾਲ ਬਣਦੀ ਚੀਜ਼, ਹੈ ਨਾ। ਤੇ ਤੁਸੀਂ ਵੀ ਮੈਨੂੰ ਦੱਸਿਆ ਕਰੋ। ਤੇ ਭੈਣੇ, ਆਪਣੀ ਵੀਡੀਓ ਸਾਰੀ ਦੇਖਿਆ ਕਰੋ, ਸਾਰੀ ਵੀਡੀਓ ਦੇਖ ਕੇ ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ, ਘੰਟੀ ਦਾ ਬਟਨ ਦਬਾ ਲਓ। ਤੇ ਜਦੋਂ ਤੁਸੀਂ ਘੰਟੀ ਦਾ ਬਟਨ ਦਬਾਵੋਗੇ ਭੈਣੇ, ਸਬਸਕ੍ਰਾਈਬ ਕੀਤਾ ਹੋਊ ਤੁਹਾਡਾ ਚੈਨਲ bebe de rasoi, ਤੁਸੀਂ ਫਿਰ ਘੰਟੀ ਦਾ ਬਟਨ ਦਬਾਵੋਗੇ ਤਾਂ ਫਿਰ ਤੁਹਾਨੂੰ ਹਰ ਰੋਜ਼ ਸਵੇਰੇ ਨੌ ਵਜੇ ਨੋਟੀਫਿਕੇਸ਼ਨ ਮਿਲ ਜਾਇਆ ਕਰਨੀ ਹੈ। ਆਪਣੀ ਸਵੇਰੇ ਨੌ ਵਜੇ ਵੀਡੀਓ ਪੈ ਜਾਂਦੀ ਹੈ, ਤੁਹਾਨੂੰ ਉਸੇ ਟਾਈਮ ਨੋਟੀਫਿਕੇਸ਼ਨ ਮਿਲ ਜਾਇਆ ਕਰਨੀ ਹੈਗੀ ਤੇ ਤੁਸੀਂ ਉਸੇ ਟਾਈਮ ਹੀ ਮੇਰੀ ਭੈਣੇ ਵੀਡੀਓ ਦੇਖ ਸਕਦੇ ਹੋਗੇ। ਜਦੋਂ ਤੁਹਾਡੇ ਕੋਲ ਦਿਨ ਵਿੱਚ ਦੇ ਟਾਈਮ ਲੱਗੇ, ਤੁਸੀਂ ਦੇਖ ਸਕਦੇ ਹੋਗੇ। ਦੇਖ ਕੇ ਭੈਣੇ ਮੈਨੂੰ ਸੁਝਾਅ ਦਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। ਤੇ ਚੰਗਾ ਭੈਣੇ, ਮਿਲਦੇ ਹਾਂ ਕੱਲ੍ਹ ਨੂੰ ਕਿਸੇ ਨਵੀਂ ਰੈਸਪੀ ਦੇ ਨਾਲ। ਤਬ ਤੱਕ ਲਈ ਸਤਿ ਸ੍ਰੀ ਅਕਾਲ।